ਕਵੀਰਾਜ ਸੰਤੋਖ ਸਿੰਘ ਦਾ ਕੋਈ ਅੱਜ ਵੀ ਮੁਕਾਬਲਾ ਨਹੀਂ ਕਰ ਸਕਦਾ। ਕਿ ਭਾਈ ਸਾਹਿਬ ਦੀ ਵਿਦਵਤਾ ਤੇ ਕੋਈ ਸ਼ੱਕ ਨਹੀਂ, ਉਹਨਾਂ ਦੀ ਸ਼ਰਧਾ ਤੇ ਕੋਈ ਸ਼ੱਕ ਨਹੀਂ। ਉਹਨਾਂ ਪੰਡਤਾਂ ਨੇ ਕੁਝ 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 ਇਹਦੇ ਵਿੱਚ ਮਿਕਸ ਕੀਤਾ, ਜਿਹਦੇ ਕਰਕੇ ਇਹ ਕਿੰਤੂ ਪਰੰਤੂ ਹੁੰਦਾ। ਉਹਦੀ ਕੀਮਤ ਤੇ ਉਹੀ ਜਾਣ ਸਕਦਾ ਜਿਸ ਨੇ ਉਹਨੂੰ ਚੰਗੀ ਤਰ੍ਹਾਂ ਵਾਚਿਆ।
ਜੀ
ਇਹ ਨਹੀਂ ਸੋਚਦੇ ਕਿ ਕਵੀਰਾਜ ਭਾਈ ਸੰਤੋਖ ਸਿੰਘ ਨੇ
ਜੀ
ਕਿਨ ਹਾਲਾਤ ਵਿੱਚ ਪੜ੍ਹਿਆ ਤੇ ਕਿਨ ਹਾਲਾਤ ਵਿੱਚ ਇਹ ਗ੍ਰੰਥ ਲਿਖਿਆ।
ਬਿਲਕੁਲ।
ਉਹਦੀ ਕੀਮਤ ਤੇ ਉਹੀ ਜਾਣ ਸਕਦਾ ਜਿਸ ਨੇ ਉਹਨੂੰ ਚੰਗੀ ਤਰ੍ਹਾਂ ਵਾਚਿਆ।
ਜੀ
ਉਹਦੇ ਇੱਕ ਇੱਕ ਛੰਦ ਦੀ ਕੀਮਤ ਨਹੀਂ ਦਿੱਤੀ ਜਾ ਸਕਦੀ ਭਾਈ ਸਾਹਿਬ, ਉਹ ਇੰਨੇ ਵੱਡੇ ਵਿਦਵਾਨ ਸਨ।
ਜੀ।
ਕਵੀਰਾਜ ਸੰਤੋਖ ਸਿੰਘ ਦਾ ਕੋਈ ਅੱਜ ਵੀ ਮੁਕਾਬਲਾ ਨਹੀਂ ਕਰ ਸਕਦਾ। ਇਹ ਜ਼ਰੂਰ ਹੈ, ਹੁਣ ਉਹ ਇੱਕ ਵਿਸ਼ਾ ਲੰਬਾ ਹੋ ਜਾਏਗਾ।
ਜੀ ਜੀ।
ਕਵੀਰਾਜ ਸੰਤੋਖ ਸਿੰਘ ਜੀ ਇੱਕ ਗਰੀਬ ਪਰਿਵਾਰ ਵਿੱਚੋਂ ਸਨ। ਗਿਆਨੀ ਸੰਤ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਤੋਂ ਪੜ੍ਹੇ ਸਨ। ਗਰੀਬ ਪਰਿਵਾਰ ਹੋਣ ਕਰਕੇ ਉਹ ਸਹੂਲਤਾਂ, ਉਹ ਸਾਧਨ ਨਹੀਂ ਹੁੰਦੇ।
ਜੀ।
ਆਹ ਸਾਡੇ ਨੇੜੇ ਜਗਾਧਰੀ ਹੈ।
ਜੀ।
ਇੱਥੇ ਇੱਕ ਰਿਆਸਤ ਹੈ ਛੋਟੀ ਜਿਹੀ, ਬੂੜੀਆ ਰਿਆਸਤ। ਉੱਥੇ ਦੇ ਜਿਹੜੇ ਰਾਜਾ ਸਨ, ਅਨਮੋਲ ਸਿੰਘ ਉਸ ਦਾ ਨਾਮ ਹੈ।
ਜੀ।
ਉਹ ਉਹਨਾਂ ਨੂੰ ਆਪਣੇ ਕੋਲ ਲਿਆਏ।
ਠੀਕ ਹੈ।
ਇੱਥੇ ਉਹਨਾਂ ਨੇ ਗੁਰੂ ਨਾਨਕ ਪ੍ਰਕਾਸ਼ ਲਿਖਿਆ, ਜਿਹਦੇ ਸਿਰਫ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਸੀ। ਫਿਰ ਕੈਥਲ ਰਿਆਸਤ ਦੇ ਜਿਹੜੇ ਰਾਜਾ ਸਨ, ਉਹਨਾਂ ਦਾ ਨਾਂ ਸੀ ਭਾਈ ਉਦੇ ਸਿੰਘ, ਉਹਨਾਂ ਨੂੰ ਆਪਣੇ ਕੋਲ ਲਿਆਏ।
ਜੀ।
ਉੱਥੇ ਹੁਣ ਤੱਕ ਭਾਈ ਸੰਤੋਖ ਸਿੰਘ ਦੀ ਹਵੇਲੀ ਮੌਜੂਦ ਹੈ।
ਹਾਂਜੀ।
ਗਿਆਨੀ ਸੰਤੋਖ ਸਿੰਘ ਜੀ ਕਵੀਰਾਜ ਇੱਥੇ ਰਹੇ। ਇੱਥੇ ਰਹਿ ਕੇ ਉਹਨਾਂ ਨੇ ਬਾਕੀ ਸਾਰਾ ਇਤਿਹਾਸ ਲਿਖਿਆ। ਹੁਣ ਜਿੱਥੇ ਕੁਝ ਗੜਬੜ ਅੱਜ ਕਹੀ ਜਾ ਰਹੀ ਹੈ, ਕਵੀਰਾਜ ਸੰਤੋਖ ਸਿੰਘ ਦੀ ਨੀਅਤ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੋਈ ਵਿਦਵਾਨ ਕੋਈ ਚੀਜ਼ ਲਿਖਦਾ ਹੈ, ਉਹਨੂੰ ਕੁਝ ਨਾ ਕੁਝ ਸੋਰਸਿਸ, ਸੋਮੇ ਪੈਦਾ ਕਰਨੇ ਪੈਂਦੇ, ਲੱਭਣੇ ਪੈਂਦੇ। ਉਹ ਜਿਹੋ ਜਿਹੇ ਉਹਨੂੰ ਲੱਭਣਗੇ, ਉਹਦੇ ਆਧਾਰ ਤੇ ਲਿਖੇਗਾ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੀ ਨੀਅਤ ਉੱਤੇ ਸ਼ੱਕ ਕੀਤਾ ਜਾਏ। ਉਹਨਾਂ ਨੂੰ ਭਾਈ ਉਦੇ ਸਿੰਘ ਜੀ ਨੇ ਜਿੱਥੇ ਰਹਿਣ ਲਈ ਹਵੇਲੀ ਦਿੱਤੀ, ਚੜ੍ਹਨ ਲਈ ਹਾਥੀ ਦਿੱਤਾ, ਚਾਰ ਵਿਦਵਾਨ ਪੰਡਤ ਵੀ ਦਿੱਤੇ। ਹੁਣ ਉਹ ਪੰਡਤ ਪੰਡਤ ਤੇ ਸਨ, ਪਰ ਉਹਨਾਂ ਨੇ ਵਿੱਚ ਆਪਣਾ ਵੀ ਕਸੂਰ ਕੀਤਾ। ਇਹ ਤਾਂ ਉਹਨਾਂ ਆਲੋਚਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਭਾਈ ਸਾਹਿਬ ਦੀ ਵਿਦਵਤਾ ਤੇ ਕੋਈ ਸ਼ੱਕ ਨਹੀਂ, ਉਹਨਾਂ ਦੀ ਸ਼ਰਧਾ ਤੇ ਕੋਈ ਸ਼ੱਕ ਨਹੀਂ। ਉਹਨਾਂ ਪੰਡਤਾਂ ਨੇ ਕੁਝ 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 ਇਹਦੇ ਵਿੱਚ ਮਿਕਸ ਕੀਤਾ, ਜਿਹਦੇ ਕਰਕੇ ਇਹ ਕਿੰਤੂ ਪਰੰਤੂ ਹੁੰਦਾ।
ਜੀ।
ਇਹ ਅੱਜ ਦੇ ਜ਼ਿੰਮੇਵਾਰਾਂ ਦੀ ਡਿਊਟੀ ਹੈ ਕਿ ਉਸ ਨੂੰ ਗੁਰਮਤਿ ਦੀ ਕਸਵੱਟੀ ਉੱਤੇ ਪਰਖ ਕੇ। ਤਾਂ ਮੈਂ ਅੱਜ ਵੀ ਹਾਮੀ ਹਾਂ, ਕਿਉਂਕਿ ਮੈਂ 7 ਵਾਰੀ ਸੰਪੂਰਨ ਗੁਰਪ੍ਰਤਾਪ ਸੂਰਜ ਗ੍ਰੰਥ ਦੀ katha ਕੀਤੀ।
ਜੀ।
ਉਹਦੇ ਇੱਕ ਇੱਕ ਛੰਦ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਰਤਾ ਕਤੇਬਨ ਕੁਰਾਨ ਕੀ, ਧਰਮ ਤਸਕ ਜਾਤੇ ਪਾਪ ਪਰ ਪੱਕ ਜਾਤੇ, ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਵ ਰੇ ਸੰਤੋਖ ਸਿੰਘਾ ਦੂਰ ਹੋਤੇ, ਜੋ ਪੈ ਮੂਰਤੀ ਨਾ ਹੋਤੀ ਕਰੁਣਾ ਨਿਧਾਨ ਕੀ। ਇਹੋ ਜਿਹੇ ਛੰਦ ਮੈਂ ਤੁਹਾਨੂੰ ਸੁਣਾਵਾਂ, ਤੁਸੀਂ ਕਹੋ ਵਾਹ ਕੀ ਬਾਤ।
ਬਿਲਕੁਲ।
ਅੱਜ ਇੱਕ ਵੀ ਕਵੀ ਇਹੋ ਜਿਹਾ ਨਹੀਂ ਜਿਹੜਾ ਇਸ ਤਰ੍ਹਾਂ ਲਿਖ ਸਕੇ। ਤਾਂ ਮੈਂ ਤੇ ਇਹੋ ਹੀ ਪੰਥ ਨੂੰ ਬੇਨਤੀ ਕਰਦਾ ਕਿ ਕਵੀਰਾਜ ਸੰਤੋਖ ਸਿੰਘ ਜੀ ਨੂੰ ਇਗਨੋਰ ਨਾ ਕੀਤਾ ਜਾਏ, ਬਲਕਿ ਮੈਂ ਸ਼੍ਰੋਮਣੀ ਕਮੇਟੀ ਦੇ ਕਹਿਣ ਉੱਤੇ ਸੂਰਜ ਪ੍ਰਕਾਸ਼ ਗ੍ਰੰਥ ਦੇ ਥੱਲੇ ਅੰਡਰਲਾਈਨ ਕਰਕੇ ਦਿੱਤਾ ਸੀ ਵੀ ਆਹ ਗੱਲਾਂ ਗੁਰਮਤਿ ਦੇ ਆਖੇਪਕ ਨੇ।
ਜੀ ਠੀਕ ਹੈ।
ਇਹਨਾਂ ਨੇ ਪਤਾ ਨਹੀਂ ਕਿੱਥੇ ਸੁੱਟਿਆ।